ਉਸ ਬਜ਼ੁਰਗ ਮਾਤਾ ਦੇ ਨਾਲ ਜਿਹੜੀ ਕੁੱਟਮਾਰ ਇਹਨਾਂ ਵੱਲੋਂ ਕੀਤੀ ਗਈ ਆ,
ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਸੱਚ।
ਹੁਣ ਦਾਰੂ ਦੇ ਨਾਲ ਪੂਰਾ ਡੱਕੀ ਹੋਈ ਆ, ਠੀਕ ਹੈ। ਸੋ ਇੱਕ ਬਜ਼ੁਰਗ ਐਡੇ ਸਤਿਕਾਰਯੋਗ ਹੁੰਦੇ, ਉਹ ਮਾਤਾ ਵਾ।
ਨਹੀਂ
ਮਾਤਾ ਜੀ, ਕੀ ਹਾਲ ਆ?
ਸੋਨੂ, ਨਿਕਲ ਬਾਹਰ।
ਕਿੱਦਾਂ ਸਿੱਧਾ?
ਵੇ ਸੋਨੂ, ਤੂੰ ਮੈਨੂੰ ਕਾਹਲੀ ਲੈ ਕੇ ਆਇਆ?
ਤੇ ਕੀ ਗੱਲ ਵਾ, ਕਿਉਂ ਤੁਹਾਨੂੰ ਤੰਗ ਕਰਦੀ?
ਨਿਕਲ ਬਾਹਰ ਸੋਨੂ। ਸੋਨੂ ਲਵ ਮੈਰਿਜ ਕਰ ਗਿਆ ਜਣਿਆਂ ਦਾ, ਲਵ ਮੈਰਿਜ ਕਰ ਗਿਆ ਇੱਕ ਜਣਿਆਂ ਦਾ।
ਦੱਸੋ ਤੁਸੀਂ, ਖੋਲ ਕੇ ਦੱਸੋ। ਖੋਲ ਕੇ ਦੱਸੋ ਤੁਸੀਂ ਸਾਨੂੰ। ਤੁਹਾਡੀ ਨਾ ਉਹ ਜਥੇਬੰਦੀਆਂ ਵੱਲੋਂ ਅਸੀਂ ਆਏ ਆ ਤੇ ਵੀ ਆਪਣਾ ਵੀ ਸਾਨੂੰ ਇਹੋ ਫੋਨ ਕੀਤਾ ਗਿਆ, ਤੁਹਾਡੀ ਜਿਹੜੀ ਵੀਡੀਓ ਬਹੁਤ ਵਾਇਰਲ ਹੋਈ ਗਈ।
ਸੋਨੂ, ਨਿਕਲ ਬਾਹਰ।
ਪ੍ਰੋਪਰਟੀ।
ਇਹਨੂੰ ਪ੍ਰੋਬਲਮ ਕੀ ਹੈ ਤੁਹਾਡੇ ਤੋਂ ਮੇਨ ਕਦੇ?
ਸੋਨੂ, ਨਿਕਲ ਬਾਹਰ।
ਉੱਦਾਂ ਹੀ ਬਸ ਤੰਗ ਪਰੇਸ਼ਾਨ ਕਰਨਾ ਜਾਣ ਕੇ।
ਹੂੰ
ਸ਼ੁਰੂ ਤੋਂ ਹੀ ਤੰਗ ਪਰੇਸ਼ਾਨ ਕਰਦੇ, ਗਾਲਾਂ ਗੂਲਾਂ ਕੱਢਦੇ, ਪੀ ਕੇ ਇਹੀ ਇਹੀ ਕੰਮ ਕਰਦੇ ਆ।
ਮਾਤਾ ਰੋਜ਼ ਕੌਣ ਮਾਰਦੀ ਰੋਜ਼?
ਮਾਰਦੀ।
ਅੱਛਾ, ਜਦੋਂ ਦਾ ਲੱਗੇ। ਮੈਨੂੰ ਪਤਾ ਤੁਹਾਨੂੰ ਘਬਰਾਉਣ ਦੀ ਨਹੀਂ ਕੋਈ ਵੀ ਲੋੜ, ਠੀਕ ਹੈ। ਅਸੀਂ ਤੁਹਾਡੇ ਨਾਲ ਆ, ਠੀਕ ਹੈ, ਹਰ ਪ- ਪੱਖ ਤੋਂ ਜਿਵੇਂ ਵੀ ਹੈਗਾ ਵਾ। ਇੱਕ ਤੇ ਭਰਾ ਮੇਰਿਆ ਭਾਵੇਂ ਆਪਣੇ ਫਾਦਰ ਸਾਹਿਬ ਨੂੰ ਜਿੰਨੂੰ ਮਰਜ਼ੀ, ਠੀਕ ਹੈ। ਇੱਕ ਤੇ ਇੱਕ ਤੇ ਜਥੇਬੰਦੀਆਂ ਵੱਲੋਂ ਪੂਰਾ ਸਟ੍ਰਿਕਟ ਵਾ ਸਾਡੇ ਵੱਲੋਂ ਵੀ ਜੇ ਤੇ ਮਾਤਾ ਨੂੰ ਅੱਜ ਤੋਂ ਬਾਅਦ ਹੱਥ ਲੱਗਾ ਜਾਂ ਕੁਝ ਹੋਇਆ ਤੇ ਸਾਡੇ ਤੋਂ ਬੁਰਾ ਕੋਈ ਨਹੀਂ ਹੋਵੇਗਾ।
ਨਹੀਂ।
ਪ੍ਰੋਬਲਮ ਕੀ ਆ, ਮੈਨੂੰ ਇਹ ਦੱਸ ਮੜੀ ਜੀ। ਆ ਬਜ਼ੁਰਗ ਤੋਂ ਵੀ ਪ੍ਰੋਬਲਮ?
ਰਾਵਣ ਭਰਾ, ਮੇ ਮੇਰੀ ਪਲਸਤਰ ਲੱਥ ਆ।
ਪਲਸਤਰ ਤੇਰਾ ਲੱਗਾ ਵਾ ਤੇ ਦਾਰੂ ਦੇ ਨਾਲ ਆ ਆ ਉਮਰ ਵਾ ਬੱਚਿਆਂ ਨੇ ਹੁਣ ਪਾਲਣਾ ਤੇ ਦਾਰੂ ਦੇ ਨਾਲ ਡੱਕੀ ਆ। ਹੈਂ,
ਦੂਜੇ ਨੂੰ ਹੈ ਉਹ ਹੈ।
ਵੀਡੀਓ।
ਇਹ ਸਾਡੇ ਕੋਲ ਹੀ ਰਹਿਣੀ, ਇਹ ਵੀ ਸਿਰਫ ਇੱਕ ਡਰਾਵਾ ਵਾ। ਵੇਖੋ ਜੀ, ਦਾਰੂ ਦੇ ਨਾਲ ਪੂਰਾ ਡੱਕੀ ਹੋਈ ਆ, ਠੀਕ ਹੈ। ਤੇ ਸਿਆਣਾ ਬੰਦਾ ਜਿਹੜਾ ਹੁੰਦਾ ਵਾ ਆਪਣੇ ਪਰਿਵਾਰ ਨੂੰ ਚਲਾਉਂਦਾ ਵਾ, ਤੇ ਉਹ ਦਾਰੂ ਦੇ ਨਾਲ ਪੂਰਾ ਆਪ ਵੇਖ ਲਓ ਤੁਸੀਂ ਕਿੱਦਾਂ ਡੱਕ ਹੋਈ ਗਈ। ਤੇ ਇਹ ਬਜ਼ੁਰਗ ਮਾਤਾ ਦਾ ਕੀ ਕਸੂਰ ਸੀ ਜਿਹਨੂੰ ਕੁੱਟ-ਕੁੱਟ ਕੇ ਬੁਰੀ ਹਾਲਤ ਕਰ ਛੱਡੀ ਵਿਚਾਰੀ ਦੀ।
ਪਾਪਾ ਜੀ ਕਰਾ ਕੇ ਲਿਆਏ।
ਕਿੰਨਾ ਟਾਈਮ ਹੋ ਗਿਆ ਦਾਰੂ ਪੀਂਦੇ ਨੂੰ?
ਮੈਨੂੰ ਲੱਗਦਾ ਖਰੇ ਮੈਂ ਜੰਮਣ ਤੋਂ ਪਹਿਲਾਂ ਪੀਂਦੇ ਸੀ।
ਪਹਿਲਾਂ ਦੀ ਪੀਂਦੀ ਹੈ। ਮਤਲਬ ਬੱਚਿਆਂ ਦਾ ਕੋਈ ਵੀ ਨਹੀਂ ਆਪਣਾ ਫਿਕਰ ਨਹੀਂ ਬੱਚਿਆਂ ਦਾ ਕੋਈ।
ਟੀਚਰ ਹੈਗੀ ਹੈ।
ਵਾਹ ਭਰਾ ਮੇਰਿਆ, ਵਾਹ ਭਰਾ
ਇਹ ਟੀਚਰ ਵਾ?
ਨਹੀਂ, ਮੇਰੇ ਪਾਪਾ ਟੀਚਰ।
ਮੇਰਿਆ, ਵਾਹ ਭਰਾ ਮੇਰਿਆ, ਤੂੰ ਇਹ ਰਹਿ ਗਿਆ ਇਹਦੇ ਜੋਗਾ।
ਹੂੰ ਹਾਂ
ਉਹ ਵੀ ਪੀ ਕੇ ਆਏ ਆ ਨਾਲ।
ਹਾਂ, ਚਲੋ ਸੋਫੀ ਦੇ ਕਰ ਲਾਂਗੇ ਇਹਨੂੰ, ਕੋਈ ਗੱਲ ਨਹੀਂ, ਸੋਫੀ ਹੋਣ ਦੋ।
ਤੇ
ਨਹੀਂ ਭਰਾ,
ਮੰਮੀ ਵੀ ਤੇ ਲੇਟ ਬੋਲੇ।
ਪਹਿਲਾਂ ਸ਼ਰਮ ਨੂੰ ਚਾਹੀਦੀ ਆ।
ਇਹਦੇ ਜੋਗਾ ਰਹਿ ਗਿਆ, ਇਹਦੇ ਜੋਗਾ ਰਹਿ ਗਿਆ।
ਵੇਖ, ਉਹ ਕਹਿੰਦਾ ਵੀ ਟੀਚਰ ਵਾ, ਟੀਚਰ ਪੜ੍ਹਿਆ ਲਿਖਿਆ ਬੰਦਾ ਹੋਵੇ।
ਮੈਂ ਡਾਕਟਰ ਆ, ਮੈਂ ਡਾਕਟਰ ਆ, ਤੈਨੂੰ ਪਤਾ ਮੈਂ ਡਾਕਟਰ ਗੁਰਦੀਪ ਕੌਰ।
ਡਾਕਟਰ ਉਹ ਟੀਚਰ ਕਹਿੰਦਾ, ਟੀਚਰ ਟੀਚਰ ਕੌਣ ਹੈ?
ਨਹੀਂ, ਟੀਚਰ ਪਾਪਾ ਹੈ ਸਾਡੇ।
ਟੀਚਰ ਫਾਦਰ ਹੈ।
ਗੁਰਦੀਪ ਕੌਰ।
ਇਹ ਡਾਕਟਰ ਵਾ?
ਨਹੀਂ ਨਹੀਂ, ਉੱਦਾਂ ਹੀ ਕੋਈ ਕੋਰਸ ਕੀਤੇ ਦਾ ਮੁੰਡਾ।
ਆ ਤੂੰ ਲੱਗੇ
ਮਿਸਤਰੀ ਬਾਰੀ ਨਾਲ ਕੰਮ ਕੀਤੇ ਦਾ।
ਆ ਸਾਰਿਆਂ ਨਾਲ ਹੀ, ਮਤਲਬ ਹੁਣ ਤੇ ਜਿਹੜਾ ਮਰਜ਼ੀ ਉਹਦਾ ਤੁਸੀਂ ਲੈ ਲਓ। ਹਾਂ, ਆ ਬੱਚੇ ਵਾਲਾ ਆਪਣੇ ਵਾਲਾ ਵੇਖ ਲਓ।
ਨਹੀਂ, ਕਿਉਂ? ਮੈਂ ਤੈਨੂੰ ਦੱਸਾਂ, ਤੈਨੂੰ ਦੱਸ, ਖਲੋ ਜਾ, ਰੁਕ ਜਾ।
ਹੂੰ
ਬੜਾ ਤੈਨੂੰ ਨਾ ਮਾਣ ਆ ਨਾ ਮਾਂ ਤੇ, ਤੇ ਮੈਂ ਡਾਕਟਰ ਆ ਇੱਕ।
ਹੂੰ ਜਿਹੜੀ ਸ਼ਬਦਾਵਲੀ ਸੀ ਤੁਹਾਡੀ, ਮੈਂ ਉਹ ਵਰਡ ਬੋਲ ਨਹੀਂ ਸਕਦਾ, ਕੁੱਤੀ ਹੈ ਤੇ ਬਿੱਲੀ ਹੈ, ਪਤਾ ਨਹੀਂ ਕੀ ਕੁਛ ਉਹਨੂੰ ਮਾਤਾ ਨੂੰ ਬੋਲਿਆ, ਬਜ਼ੁਰਗ ਮਾਤਾ ਨੂੰ। ਸ਼ਰਮ ਦੇ ਵਿੱਚ ਡੁੱਬ ਕੇ ਮਰ ਜਾਣਾ ਚਾਹੀਦਾ ਵਾ ਵੀ ਜਿਹੜੇ ਇੱਕ ਬਜ਼ੁਰਗ ਨੂੰ ਇਹੋ ਜਿਹੇ ਬੋਲ ਤੁਸੀਂ ਬੋਲਣ ਡਏ ਆ।
ਤੁਹਾਨੂੰ ਸ਼ਰਮ ਚ ਡੁੱਬ ਕੇ ਮਰ ਜਾਣਾ ਚਾਹੀਦਾ।
ਚੁੱਪ ਕਰ।
ਮੇਰੀ ਗੱਲ ਸੁਣ, ਇਹਨੂੰ ਬੈਂਕ ਦੀ ਨੌਕਰੀ ਮਿਲੀ ਪੰਦਰਾਂ ਹਜ਼ਾਰ ਰੁਪਏ।
ਨੌਕਰੀ ਮਿਲੀ ਹੈ ਤਾਂ ਫਿਰ ਆਪਣੇ ਬੱਚਿਆਂ ਨੂੰ ਖਾਣ ਦੇ ਆ।
ਨਹੀਂ, ਕਿਉਂ ਨਹੀਂ ਲੈ ਲਈ?
ਜੀਣਾ ਹਰਾਮ ਤੁਸੀਂ ਕਰ ਦਿੱਤਾ ਵਾ।
ਪੰਦਰਾਂ ਹਜ਼ਾਰ ਰੁਪਇਆ ਨੌਕਰੀ ਦਾ ਮਿਲਿਆ ਇਹਨੂੰ।
ਉਹਦਾ ਮਜ਼ਾਕ ਦਾ ਬਜ਼ੁਰਗ ਡਰੀ ਹੋਈ ਆ, ਉਹ ਵਿਚਾਰੀ ਕੁਝ ਕਹਿੰਦੀ ਨਹੀਂ ਪਈ। ਮਾਤਾ ਦੀ ਬੇਹਾਲਤ ਕੀ ਆ ਉਹਦੀ, ਉਹ ਡਰਦੇ ਮਾਰਦੇ ਮਾਤਾ ਕੁਝ ਕਹਿੰਦੀ ਨਹੀਂ ਪਈ।
ਮਾਤਾ ਜੀ, ਆਹ ਮਾਤਾ ਜੀ ਪਤਾ ਕਿੱਥੇ ਜਾਂਦੀ ਹੈ?
ਹਾਂ, ਕਿੱਥੇ ਜਾਂਦੀ ਹੈ?
ਇੱਧਰ ਆ, ਇੱਧਰ ਆ, ਇੱਧਰ ਆ, ਦੱਸਾਂ।
ਕਿੱਥੇ ਜਾਂਦੀ ਹੈ? ਆ ਬੁੱਢੇ ਬਾਰੇ ਕਿੱਥੇ ਜਾਣਾ ਉਹਨੇ?
ਇੱਧਰ ਆ।
ਯਾਰ ਇਹਨੇ ਡਰਿੰਕ ਕੀਤੀ ਤਾਂ ਮੁੰਡਾ ਹਿਸਾਬ ਨਾਲ
ਤੀਰਥ ਸਥਾਨ ਤੇ ਜਾਂਦੀ ਹੋਊਗੀ ਜਾਂ ਕਿੱਥੇ? ਬੁੱਢੇ ਵੇਲੇ ਕਿੱਥੇ ਜਾਂਦੀ ਹੈ?
ਨਹੀਂ, ਤੈਨੂੰ ਮੈਂ ਦੱਸਣੀ ਆ, ਤੈਨੂੰ ਮੈਂ ਦੱਸਣੀ ਕਿੱਥੇ
ਕੀਤੀ ਆ।
ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ।
ਜਾਂਦੀ ਹੈ।
ਚੁੱਪ ਕਰੋ, ਗਲਤ ਗੱਲ ਨਾ ਕਰਿਓ।
ਗਲਤ ਪਾਸੇ ਨਾ ਜਾਣ ਦੀ ਲੋੜ ਨਹੀਂ, ਬਹੁਤਾ ਸ਼ਬਦਾਵਲੀ ਨਾਲ ਗਲਤ ਬੋਲਣ ਦੀ ਲੋੜ ਨਹੀਂ ਆ, ਠੀਕ
ਮੇਰੀ ਗੱਲ ਸੁਣ,
ਰਿਪੋਰਟ ਪੜ੍ਹਦੀ
ਹੈ?
ਮੈਂ
ਹੋਈ ਭਾਜੀ।
ਬਾਲ ਬੱਚੇ
ਸਹੀ ਸ਼ਬਦ ਬੋਲਾਂਗੀ।
ਹਾਂ, ਕੀਤੀ ਦੀ ਆ।
ਹਾਂ ਕਿੱਥੇ ਜਾਂਦੀ ਹੈ?
ਮੇਰੀ ਗੱਲ ਸੁਣ, ਮਾਤਾ ਕਿੱਥੇ ਜਾਂਦੀ ਹੈ? ਆਵੇ ਬਾਬਾ ਜੀ ਆਏ, ਬਾਬਾ ਜੀ ਆਏ, ਬਾਬਾ ਜੀ ਆਏ, ਗੁਰਬਚਨ।
ਆਹ ਚਲਿੱਤਰ ਆ ਨਾ ਜਿਹੜੇ, ਅਸੀਂ ਚਲਿੱਤਰ ਬਹੁਤ ਇਹੋ ਜਿਹੇ ਵੇਖ ਚੁੱਕੇ ਹਾਂ। ਇਹੋ ਜਿਹੇ ਚਲਿੱਤਰ ਆਪਾਂ ਰੋਜ਼ ਵੇਖਦੇ ਆ ਤੇ ਰੋਜ਼ ਚਲਿੱਤਰ ਇਹੋ ਜਿਹੇ ਸੈੱਟ ਆਪਾਂ ਕੀਤੇ ਪਏ ਆ, ਠੀਕ ਹੈ?
ਫਿਰ ਉਥੇ
ਆ ਜਿਹੜੀ ਤੁਹਾਡੀ ਇੰਨੀ ਜ਼ਿਆਦਾ ਵੀਡੀਓ ਜਿਹੜੀ ਇੱਥੇ ਵਾਇਰਲ ਹੋਈ ਆ, ਸਾਨੂੰ ਮਜਬੂਰ ਕਰ ਦਿੱਤਾ। ਆਪਾਂ ਕਦੀ ਕਿਸੇ ਦੇ ਘਰ ਦੇ ਵਿੱਚ, ਪਰ ਜਿੱਥੇ ਬਜ਼ੁਰਗ ਮਾਤਾ ਵਾ, ਘੱਟੋ ਘੱਟ ਵੀ ਸੱਤਰ ਪਚੱਤਰ।
ਭਰਾ, ਕੈਮਰਾ ਸਾਹਮਣੇ ਲੱਗਾ, ਕੈਮਰਾ ਸਾਹਮਣੇ ਲੱਗਾ, ਤੈਨੂੰ
ਮੈਨੂੰ ਪਤਾ ਜੀ ਕੈਮਰੇ
ਮੈਂ ਕੈਮਰਾ ਕਾਹਦਾ, ਤੁਹਾਡਾ ਸਾਰਾ
ਵੇਖਣ ਡਿਆ।
'ਚ ਹੀ ਆ।
ਕੁਝ ਸਾਹਮਣੇ ਆ ਰਿਹਾ, ਕੈਮਰਾ ਵੇਖ ਕੇ ਤੇ ਆਏ ਆ
ਆਪਾਂ ਸਾਡਾ ਰਿਕਾਰਡ ਕੈਮਰੇ 'ਚ ਇੱਕ ਜਥੇਬੰਦੀਆਂ ਭਾਜੀ ਹੋਰ ਵੀ ਹੋਣੀ। ਆਪਾਂ ਪਹਿਲਾਂ ਖਾਲਸੇ ਦੇ ਆਪਾਂ ਅੰਦਰ ਜਾਣਾ ਪਹਿਲਾਂ ਘਰ, ਕੀ ਕੰਡੀਸ਼ਨ ਕੀ ਹੈ।
ਅਸੀਂ। ਤਾਂ ਬੰਦੇ ਸਾਡੇ ਬ- ਡੱਕੇ ਪਏ ਆ ਆਪਾਂ ਉਹ ਚੀਜ਼ ਦੇ।
ਮੈਂ ਦੱਸਾਂ ਤੈਨੂੰ, ਇਹ ਦੌੜੀ ਜਾਂਦੀ ਆ ਉਹ।
ਹੁਣ ਤੂੰ ਕੁਛ ਨਹੀਂ ਦੱਸਣਾ, ਤੂੰ ਬਥੇਰਾ ਕੁਝ ਦੱਸ ਦਿੱਤਾ ਵਾ, ਹੁਣ ਆਪਾਂ ਦੱਸਣਾ ਵਾ।
ਨਹੀਂ, ਮੇਰੀ ਗੱਲ ਸੁਣ,
ਤੇ ਮੇਰੀ ਮੇਰੀ ਗੱਲ ਸੁਣ, ਹੁਣ ਕੁਝ ਨਹੀਂ ਆਪਾਂ ਬੋਲਣਾ।
ਡੰਗਰਾਂ ਦੀ ਮੰਡੀ ਥੱਲੇ ਦੌੜੀ ਜਾਂਦੀ ਹੈ।
ਜਿੱਥੇ ਮਰਜ਼ੀ ਜਾਵੇ। ਪਹਿਲੀ ਗੱਲ ਤੇ ਇਹ ਆ, ਅੱਜ ਤੋਂ ਬਾਅਦ ਹੁਣ ਜੇ ਆਪਾਂ ਸਾਨੂੰ ਪਤਾ ਲੱਗ ਗਿਆ, ਆਪਾਂ ਬੰਦੇ ਆਪਣੇ ਪੱਕੇ ਲਾ ਦਿੱਤੇ ਇੱਥੇ ਸਿੰਘ, ਠੀਕ ਹੈ? ਜੇ ਸਾਨੂੰ ਪਤਾ ਲੱਗ ਗਿਆ, ਤੁਹਾਡੇ ਧਿਆਨ ਦੇ ਵਿੱਚ ਰਹਿਣਾ ਵੀ ਜੇ ਮਾਤਾ ਨਾਲ ਕੁੱਟਮਾਰ ਹੋਈ ਹੈ, ਜੋ ਮਰਜ਼ੀ ਹੋਈ ਹੈ, ਜੋ ਮਰਜ਼ੀ ਹੋਵੇ, ਜੋ ਮਰਜ਼ੀ, ਭਾਵੇਂ ਪ੍ਰਸ਼ਾਸਨ ਭਾਵੇਂ ਪੁਲਿਸ ਸਾਡੇ ਤੇ ਕੈ ਪੈਰਵਾਈ ਕਰੇ, ਭਾਵੇਂ ਸਾਡੇ ਤੇ ਪਰਚਾ, ਇੱਥੇ ਮਾਤਾ ਨੂੰ ਆਪਾਂ ਕਿਸੇ ਨੂੰ ਘੂਰੀ ਨਹੀਂ ਵੱਟਣ ਦੇਣੀ, ਠੀਕ ਹੈ?
ਭਰਾ, ਇੱਕ ਮੀਸਣਾ ਅੰਦਰ ਵੜ ਗਿਆ, ਇੱਕ ਮੀਸਣਾ ਅੰਦਰ ਵੜ ਗਿਆ, ਇੱਕ ਮੀਸਣਾ ਅੰਦਰ ਵੜ ਗਿਆ, ਇੱਕ ਮੀ ਇੱਕ ਮੀਸਣਾ ਅੰਦਰ ਵੜ ਗਿਆ, ਇੱਕ ਮੀਸਣਾ ਅੰਦਰ ਵੜ ਗਿਆ ਤੇ ਮੈਂ ਖੜੀ ਆ ਸਾਹਮਣੇ।
ਮਾਰ ਕੁੱਟ ਤੇ ਬਹੁਤ ਦੂਰ ਦੀ ਗੱਲ ਰਹਿ ਗਈ ਹੈ। ਇਹ ਸਾਰਾ ਭਾਵੇਂ ਨਗਰ ਹੀ ਇਹ ਸੁਣ ਲਵੇ, ਸਾਰਾ ਨਗਰ ਵੀ, ਇਹ ਨਗਰ ਵੀ ਆ, ਭਾਵੇਂ ਪੰਚਾਇਤ ਵੀ, ਇਹ ਸਾਰੇ ਇਸ ਚੀਜ਼ ਦੇ ਵਿੱਚ ਜ਼ਿੰਮੇਵਾਰ ਹੋਣਗੇ। ਅਸੀਂ ਅੰਦਰੋਂ ਸਾਰਿਆਂ ਨੂੰ ਕੱਢ ਲਾਂਗੇ, ਕੋਈ ਨਹੀਂ, ਆਪੇ ਆ ਜਾਣੇ ਜਦੋਂ ਨੱਥ ਪੈ ਗਈ ਨਾ, ਜਦੋਂ ਨੱਥ ਪੈ
ਮੀਸਣਾ ਅੰਦਰ ਵੜ ਗਿਆ ਨਾ,
ਭਾਜੀ, ਫਾਦਰ ਸਾਹਿਬ ਨੂੰ ਮਾਰੋ ਆਵਾਜ਼।
ਗਈ।
ਫਾਦਰ ਸਾਹਿਬ ਨੂੰ ਬੁਲਾਓ ਮਾੜਾ ਜਿਹਾ, ਆਵਾਜ਼ ਮਾਰੋ ਯਾਰ।
ਹਾਂ, ਬੁਲਾ ਯਾਰ।
ਹੁਣ ਕਿ ਡਰਿੰਕ ਕਰਨੀ ਤੂੰ ਆਪ ਕਰਨ ਡਿਆ,
ਮੀਸਣਾ
ਰੋਜ਼ ਦਿਹਾੜੀ ਦਾ ਕੰਜਰਖਾਨਾ ਪਾਇਆ ਵਾ ਤੁਸੀਂ।
ਮੈਂ ਕਰਵਾਉਣ ਡਿਆ।
ਲੈ ਕੇ ਆਇਆ ਯਾਰ ਬਾਹਰ।
ਮੀਸਣਾ ਅੰਦਰ ਵੜ।
ਕੀ ਹਾਲਾਤ ਤੁਸੀਂ ਕੀਤੇ ਮਾਤਾ ਦੇ ਨਾਲ ਹੈ ਤੁਸੀਂ ਬਜ਼ੁਰਗ ਦੇ ਨਾਲ?
ਯਾਰ ਇੰਨਾ ਸੋਹਣਾ ਜਵਾਨ ਤੁਹਾਡਾ ਮੁੰਡਾ, ਉਹਨੂੰ ਉਹਦੀ ਕੀ, ਉਹਨੇ ਵੀ ਕੱਲ ਨੂੰ ਬਾਹਰ ਮੂੰਹ ਕੱਢਣਾ ਯਾਰ
ਨਹੀਂ ਨਹੀਂ,
ਕਿੱਡਾ ਵਧੀਆ
ਭਾਜੀ।
ਇਹਨੂੰ
ਮੁੰਡਾ ਵਾ, ਹਨਾ?
ਆਹੋ।
ਬਜ਼ੁਰਗ ਕਹਿੰਦੇ ਹੋ? ਜਿਹੜੀ ਦੌੜੀ ਜਾਂਦੀ ਆ, ਜਿਹੜੀ
ਹੋਰ ਕੀ ਆ?
ਬੱਚਾ ਕਿੱਡਾ
ਦੌੜੀ ਜਾਂਦੀ,
ਹੋਰ ਕੀ ਆ?
ਨਾਈਸ ਆ।
ਸੂਟ ਸਵਾਉਂਦੀ ਹੈ ਤਿੰਨ ਤਿੰਨ ਚਾਰ ਚਾਰ।
ਤੇ ਸੂਣ ਸਵਾਉਣੇ ਨਹੀਂ
ਲੈਣੇ ਨਹੀਂ ਸੂਟ।
ਸਵਾਣੇ ਸੂਟ ਤੇ ਸਵਾਣੇ ਹੀ ਦੱਸ।
ਹੈ, ਉਹਦਾ ਸਾਰਾ ਕੁਝ ਵਾ ਸਾਰੀ।